ਚੈਨਲ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ। sidhu moosewala। sidhu moosewala ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਸ ਨੂੰ ਅੱਜ ਹਰੇਕ ਦੇਸ਼ ਵਿੱਚ ਹਰੇਕ ਬੱਚਾ ਤੱਕ ਜਾਣਦਾ ਹੈ। ਹੁਣ sidhu moosewala ਬ੍ਰਾਂਡ ਨੇਮ ਬਣ ਚੁੱਕਾ ਹੈ। ਬੇਸ਼ੱਕ ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਉਹਨੂੰ ਜ਼ਿਆਦਾ ਜਾਣਿਆ, ਜ਼ਿਆਦਾ ਸਮਝਿਆ ਅਤੇ ਹੁਣ ਉਸ ਦੇ ਵਾਪਸ ਆਉਣ ਦੀ ਉਡੀਕ ਹੈ। ਅੱਜ ਕਰੋੜਾਂ ਲੋਕਾਂ ਦੀਆਂ ਨਜ਼ਰਾਂ ਸਿੱਧੂ ਦੀ ਹਵੇਲੀ 'ਤੇ ਟਿਕੀਆਂ ਹਨ, ਉਸ ਦੀ ਉਡੀਕ ਵਿੱਚ ਕਿ ਕਦੋਂ ਕੋਈ ਖੁਸ਼ਖਬਰੀ ਆਵੇ। ਬੇਸ਼ੱਕ ਜੋ jaswinder brara ਜੀ ਨੇ ਗੱਲ ਕਹੀ ਕਿ ਉਹ ਵੱਡੇ ਪੈਰੀਂ ਗਿਆ ਅਤੇ nikke pairi ਆ ਜਾਵੇ, ਅਤੇ ਪਰਮਾਤਮਾ ਕਰੇ ਉਹ ਛੇਤੀ ਛੇਤੀ nikke pairi ਆ ਜਾਵੇ। ਅਤੇ ਉਸ ਨੂੰ ਗਿਆ 1 ਸਾਲ 8 ਮਹੀਨੇ ਅਤੇ ਕੁਛ ਦਿਨ ਹੋ ਗਏ ਹਨ, ਪਰ ਉਸ ਦੀਆਂ ਯਾਦਾਂ ਹਰੇਕ ਦਿਲ ਵਿੱਚ ਜਿੰਦਾ ਹਨ। ਕਹਿੰਦੇ ਨੇ ਨਾ, ਆਪਣਿਆਂ ਨਾਲ ਬਿਤਾਈਆਂ ਘੜੀਆਂ ਦੇ ਕਦੀ ਸੈੱਲ ਨਹੀਂ ਮੁੱਕਦੇ, ਅਤੇ ਉਹ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਹੈ ਆਪਣੇ ਗੀਤਾਂ ਰਾਹੀਂ, ਆਪਣੇ ਬੋਲਾਂ ਰਾਹੀਂ। ਅਤੇ ਜੇ ਸਿੱਧੂ ਨੂੰ ਚਾਹੁਣ ਵਾਲਿਆਂ ਦੀ ਇਹੋ ਜਿਹੀ ਹਾਲਤ ਹੈ, ਸਿੱਧੂ ਨੂੰ ਪਸੰਦ ਕਰਨ ਵਾਲਿਆਂ ਦੀ ਇਹੋ ਜਿਹੀ ਹਾਲਤ ਹੈ, ਤਾਂ ਉਸਦੇ ਮਾਂ ਪਿਓ 'ਤੇ ਕੀ ਬੀਤਦੀ ਹੋਵੇਗੀ। ਬਸ ਹੁਣ ਤਾਂ ਇਹੀ ardas ਹੈ, ਪਰਮਾਤਮਾ ਕਰੇ ਸਿੱਧੂ ਛੇਤੀ ਛੇਤੀ ਉਹਨਾਂ ਦੇ ਘਰ, ਉਹਨਾਂ ਦੀ ਗੋਦ ਵਿੱਚ ਵਾਪਸ ਆ ਜਾਵੇ। sidhu moosewala। sidhu moosewala ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਸ ਨੂੰ ਅੱਜ ਹਰੇਕ ਦੇਸ਼ ਵਿੱਚ ਹਰੇਕ ਬੱਚਾ ਤੱਕ ਜਾਣਦਾ ਹੈ। ਹੁਣ sidhu moosewala ਬ੍ਰਾਂਡ ਨੇਮ ਬਣ ਚੁੱਕਾ ਹੈ। ਬੇਸ਼ੱਕ ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਉਹਨੂੰ ਜ਼ਿਆਦਾ ਜਾਣਿਆ, ਜ਼ਿਆਦਾ ਸਮਝਿਆ ਅਤੇ ਹੁਣ ਉਸ ਦੇ ਵਾਪਸ ਆਉਣ ਦੀ ਉਡੀਕ ਹੈ। ਅੱਜ ਕਰੋੜਾਂ ਲੋਕਾਂ ਦੀਆਂ ਨਜ਼ਰਾਂ sidhu di hevali 'ਤੇ ਟਿਕੀਆਂ ਹਨ, ਉਸ ਦੀ ਉਡੀਕ ਵਿੱਚ ਕਿ ਕਦੋਂ ਕੋਈ ਖੁਸ਼ਖਬਰੀ ਆਵੇ। ਬੇਸ਼ੱਕ ਜੋ jaswinder brara ਜੀ ਨੇ ਗੱਲ ਕਹੀ ਕਿ ਉਹ ਵੱਡੇ ਪੈਰੀਂ ਗਿਆ ਅਤੇ nikke pairi ਆ ਜਾਵੇ, ਅਤੇ ਪਰਮਾਤਮਾ ਕਰੇ ਉਹ ਛੇਤੀ ਛੇਤੀ nikke pairi ਆ ਜਾਵੇ। ਅਤੇ ਉਸ ਨੂੰ ਗਿਆ 1 ਸਾਲ 8 ਮਹੀਨੇ ਅਤੇ ਕੁਛ ਦਿਨ ਹੋ ਗਏ ਹਨ, ਪਰ ਉਸ ਦੀਆਂ ਯਾਦਾਂ ਹਰੇਕ ਦਿਲ ਵਿੱਚ ਜਿੰਦਾ ਹਨ। ਕਹਿੰਦੇ ਨੇ ਨਾ, ਆਪਣਿਆਂ ਨਾਲ ਬਿਤਾਈਆਂ ਘੜੀਆਂ ਦੇ ਕਦੀ ਸੈੱਲ ਨਹੀਂ ਮੁੱਕਦੇ, ਅਤੇ ਉਹ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਹੈ ਆਪਣੇ ਗੀਤਾਂ ਰਾਹੀਂ, ਆਪਣੇ ਬੋਲਾਂ ਰਾਹੀਂ। ਅਤੇ ਜੇ ਸਿੱਧੂ ਨੂੰ ਚਾਹੁਣ ਵਾਲਿਆਂ ਦੀ ਇਹੋ ਜਿਹੀ ਹਾਲਤ ਹੈ, ਸਿੱਧੂ ਨੂੰ ਪਸੰਦ ਕਰਨ ਵਾਲਿਆਂ ਦੀ ਇਹੋ ਜਿਹੀ ਹਾਲਤ ਹੈ, ਤਾਂ ਉਸਦੇ ਮਾਂ ਪਿਓ 'ਤੇ ਕੀ ਬੀਤਦੀ ਹੋਵੇਗੀ। ਬਸ ਹੁਣ ਤਾਂ ਇਹੀ ardas ਹੈ, ਪਰਮਾਤਮਾ ਕਰੇ ਸਿੱਧੂ ਛੇਤੀ ਛੇਤੀ ਉਹਨਾਂ ਦੇ ਘਰ, ਉਹਨਾਂ ਦੀ ਗੋਦ ਵਿੱਚ ਵਾਪਸ ਆ ਜਾਵੇ। ਧੰਨਵਾਦ ਜੀ।